ਯੋ ਵੀਰ ਅੱਜ ਨਾ ਮੈਂ ਤੁਹਾਨੂੰ ਦੱਸਾਂਗਾ ਵੀ ਜਿੰਮ ਕੇ ਵਿੱਚ ਲੇਡੀਜ਼ ਬੈਗ ਆਰ ਜੈਂਟਸ ਬੈਗ ਕੇ ਵਿੱਚ ਕੀ ਹੋਵਾ ਮਤਲਬ ਇਹ ਹੋ ਤੋ ਹੈ ਲੇਡੀਜ਼ ਬੈਗ ਯੋ ਜੈਂਟਸ ਬੈਗ ਪਹਿਲਾਂ ਆਪਾਂ ਜੈਂਟਸ ਬੈਗ ਖੋਲਾਂ ਇਸਕੇ ਵਿੱਚ ਮੁੰਡੇ ਜਿੰਮ ਕੇ ਵਿੱਚ ਆਵਾ ਕੀ ਕਾਲੇਗਾ ਮਾ ਇਹ ਤੋ ਆਂਡੇ ਲੈ ਰਿਆ ਵੀਰ ਇਹ ਤੋ ਆਂਡੇ ਵੀਰ ਇਹ ਤੋ ਬਹੁਤ ਤਕੜੇ ਕੋਈ ਮੁੰਡੇ ਦਾ ਲੱਗ ਰਿਹਾ ਮੈਨੂੰ ਬੈਗ ਵੀਰ ਯਾ ਤੂੰ ਮਹਰਾਂਦੀ ਚੱਕੇ। ਇਹੋ ਦੇਖ ਫਿਰ। ਇਹ ਵੀ ਪ੍ਰੋਟੀਨ, ਇਹ ਜੀ ਐਨ ਟੀ ਪਤਾ ਨਹੀਂ ਕੀ ਆ ਕੋਸੀ ਇਹ ਤਾਂ ਇਤਨਾ ਸਮਾਨ। ਇਹ ਮੁੰਡੇ ਦਾ ਦਿਖਾ ਰਿਹਾ ਤੁਹਾਨੂੰ ਫਿਰ ਮੁੰਡੇ ਦਾ ਬੈਗ। ਇਹੋ ਦੇਖ ਕਿਆ ਬੈਲਟਾਂ ਇਤਨਾ ਟਰੱਕ 'ਪਾ ਸਮਾਨ ਨੂੰ ਨਹੀਂ ਪਾਵਾਂ ਇਤਨਾ ਗੋਡੇ ਬੰਨਣ ਆਸ ਤਾਈਓ ਸਮਾਨ। ਇਹੋ ਹੋ ਗਿਆ। ਆਰ ਫਿਰ ਇਹ ਪਾਣੀ ਵਾਲੀ ਬੋਤਲ ਵੀ ਲਿਆਵਾਂ। ਇਹ ਗੈਲਗੈ ਪਾਣੀ ਪੀ ਜਾਵਾਂ। ਇਹ ਪ੍ਰੋਟੀਨ ਹੋ ਗਿਆ ਇਹ ਦੇਖ ਜੀ ਇਤਰਾਇਓ। ਚਾਟ ਵਾਲੇ ਛੂਰਨ ਦਾਵਾ। और हो इसके गलत ऐन को भी ले आवां के लिए फूगरी मारनी पंगा गरीब मैं ना कुडिया का बैग दिखावा बेर कुडिया जिम के बीच क्या-क्या ले काम है तो बैग इनका छोटा जा हुआ बहुत इसके बीच में क्या निकलेगा तो पानी की बोतल निकली कुड़ी के बैग में अच्छा बॉडी स्प्रे डिटोल साबूडार आहोबेर मुस्कान लाग जाए फिर थन पड़ा फिर औखा हो गया इस कार का वो हुआ और क्या अच्छा ये मुंह मत भी मुस्क नहीं आनी चाहिए यो खुशबू वाली खान वास्ता यो लेका है मां और क्या लेका आ मां कुड़िया यो यो क्या अच्छा ले दैट्स

पूरी समार्ट करा भाई मन मा जोर मारने की लोड है नी भोला जोर मार लेगा मैं तो दिले दे देंगी